ਪ੍ਰੋਫੈਸਰ ਪੰਜਾਬੀ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਕਹਾਣੀ ਹੈ ਵਰਿਆਮ ਸਿੰਘ ਸੰਧੂ ਦੀ ਲਿਖੀ ਹੋਈ ਕੁਰਾਹੀਆ। ਹੈੱਡਮਾਸਟਰ ਹਜ਼ਾਰਾ ਸਿੰਘ ਸਦਾ ਇਹ ਕਹਿੰਦਾ ਹੁੰਦਾ ਸੀ ਕਿ ਬੰਦੇ ਨੂੰ ਆਪਣੇ ਪੈਰਾਂ ਉੱਤੇ ਖੜ੍ਹਾ ਹੋਣਾ ਚਾਹੀਦਾ ਹੈ। ਉਹ ਦੁਨੀਆਂਦਾਰੀ ਜਾਂ ਚਮਚਾਗਿਰੀ ਵਿੱਚ ਬਿਲਕੁਲ ਵਿਸ਼ਵਾਸ ਨਹੀਂ ਸੀ ਰੱਖਦਾ। ਉਸ ਦੇ ਪਿਤਾ ਹੋਰੀਂ ਤਿੰਨ ਭਰਾ ਸਨ। ਸਭ ਤੋਂ ਵੱਡੇ ਦਾ ਇੱਕੋ ਲੜਕਾ ਸੀ। ਛੋਟੇ ਦੇ ਹਜ਼ਾਰਾ ਸਿੰਘ ਹੋਰੀਂ ਤਿੰਨ ਭਰਾ ਸਨ ਅਤੇ ਵਿਚਕਾਰਲਾ ਛੜਾ ਹੀ ਮਰ ਗਿਆ। ਉਸ ਦੀ ਜ਼ਮੀਨ ਉਸ ਦੇ ਜਿਉਂਦੇ ਭਰਾ ਹਜ਼ਾਰਾ ਸਿੰਘ ਨੂੰ ਮਿਲੀ। ਹਜ਼ਾਰਾ ਸਿੰਘ ਉਸ ਜ਼ਮੀਨ ਵਿੱਚੋਂ ਬਰਾਬਰ ਦਾ ਹਿੱਸਾ ਤਾਏ ਦੇ ਲੜਕੇ ਨੂੰ ਦੇਣਾ ਚਾਹੁੰਦਾ ਸੀ, ਕਿਉਂਕਿ ਉਹਨਾਂ ਦੀ ਉਹ ਜੱਦੀ ਜ਼ਮੀਨ ਨਹੀਂ ਸੀ। ਜਦੋਂ ਉਸ ਦੇ ਛੋਟੇ ਭਰਾ ਨਾ ਮੰਨੇ ਤਾਂ ਹਜ਼ਾਰਾ ਸਿੰਘ ਨੇ ਆਪਣੇ ਹਿੱਸੇ ਵਿੱਚੋਂ ਬਣਦੀ ਜ਼ਮੀਨ ਦਾ ਵੰਡ ਕੇ ਤਾਏ ਦੇ ਪੁੱਤਰ ਨੂੰ ਹਿੱਸਾ ਦੇ ਦਿੱਤਾ ਅਤੇ ਉਸ ਦੇ ਨਾਂ ਕਰਵਾ ਦਿੱਤੀ। ਹੁਣ ਉਸ ਦਾ ਮੇਲ-ਜੋਲ ਆਪਣੇ ਭਰਾਵਾਂ ਦੀ ਥਾਂ ਆਪਣੇ ਤਾਏ ਦੇ ਪੁੱਤਰ ਨਾਲ ਸੀ। ਉਸ ਦੇ ਜੀਵਨ ਦੇ ਆਪਣੇ ਕੁਝ ਅਸੂਲ ਸਨ, ਜਿਨ੍ਹਾਂ ਵਿੱਚੋਂ ਕਿਸੇ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਸੀ ਕਰਦਾ। ਉਹ ਸੱਚ 'ਤੇ ਡਟ ਜਾਣ ਸਮੇਂ ਕਿਸੇ ਦਾ ਸਾਥ ਜਾਂ ਸਹਾਇਤਾ ਦੀ ਪਰਵਾਹ ਨਹੀਂ ਸੀ ਕਰਦਾ। ਉਹ ਨਾ ਕਿਸੇ ਲਾਲਚ ਵਿੱਚ ਫਸਦਾ ਸੀ, ਨਾ ਹੀ ਕਿਸੇ ਦੀ ਨਾਰਾਜ਼ਗੀ ਦੀ ਪਰਵਾਹ ਕਰਦਾ ਸੀ ਅਤੇ ਨਾ ਹੀ ਕਿਸੇ ਤੋਂ ਡਰਦਾ ਸੀ। ਜਦੋਂ ਇਸ ਸਕੂਲ ਵਿੱਚ ਬਦਲ ਕੇ ਆਇਆ ਸੀ ਤਾਂ ਉਸ ਦੇ ਨਾਲ ਜੁੜੇ ਹੋਏ ਵਿਸ਼ੇਸ਼ਣ ਲੋਹੇ ਦਾ ਥਣ, ਕਾਨੂੰਨੀ ਘੈਂਟ, ਮੂੜ ਤੇ ਸਾਨ੍ਹ ਆਦਿ ਵਿਸ਼ੇਸ਼ਣ ਉਸ ਤੋਂ ਪਹਿਲਾਂ ਹੀ ਪਹੁੰਚ ਗਏ। ਉਸ ਨੇ ਲੇਖਕ ਤੋਂ ਚਾਰਜ ਲੈ ਕੇ ਸਕੂਲ ਨੂੰ ਆਪਣੇ ਅਨੁਸਾਰ ਚਲਾਉਣਾ ਚਾਹਿਆ ਤਾਂ ਕਈ ਵਿਗੜੀਆਂ ਆਦਤਾਂ ਵਾਲੇ ਅਧਿਆਪਕ ਬੜੇ ਪਿੱਟੇ। ਉਸ ਨੇ ਸਕੂਲ ਵਿੱਚ ਅਧਿਆਪਕਾਂ ਦੁਆਰਾ ਸਵੈਟਰ ਬੁਣਨੇ ਵੀ ਬੰਦ ਕਰ ਦਿੱਤੇ। ਉਸ ਨੇ ਸਕੂਲ ਦੇ ਨੇੜੇ ਹੀ ਕਮਰਾ ਲੈ ਲਿਆ। ਉਸ ਦੀ ਰੋਟੀ ਸਕੂਲ ਦਾ ਇੱਕ ਚੌਕੀਦਾਰ ਪਕਾ ਦਿੰਦਾ। ਉਹ ਸਕੂਲ ਲੱਗਣ ਤੋਂ ਪੰਦਰਾਂ ਮਿੰਟ ਪਹਿਲਾਂ ਹੀ ਅਰਕਾ ਟੁੰਗ ਕੇ ਸਕੂਲ ਦੇ ਅਹਾਤੇ ਵਿੱਚ ਟਹਿਲਦਾ ਹੁੰਦਾ, ਜਿਸ ਨਾਲ ਅਧਿਆਪਕਾਂ ਅਤੇ ਵਿਦਿਆਰਥੀਆਂ ਨੂੰ ਵੀ ਵੇਲੇ ਸਿਰ ਆਉਣ ਦੀ ਆਦਤ ਪੈ ਗਈ। ਸਾਰੇ ਉਸ ਦੀ ਕੋਈ ਨਾ ਕੋਈ ਕਮਜ਼ੋਰੀ ਫੜ ਕੇ ਉਸ ਨੂੰ ਉਛਾਲਣ ਦੀ ਤਾਕ ਵਿੱਚ ਰਹਿੰਦੇ, ਪਰ ਉਹਨਾਂ ਦੇ ਕੁਝ ਵੀ ਹੱਥ ਨਾ ਲੱਗਦਾ। ਕਈ ਹੈੱਡਮਾਸਟਰ ਸਕੂਲਾਂ ਵਿੱਚ ਫੰਡ ਖਾਣ ਦੇ ਲਈ ਬਦਨਾਮ ਹੁੰਦੇ ਸਨ, ਪਰ ਉਹ ਫੰਡ ਖਰਚਦਾ ਹੀ ਨਹੀਂ ਸੀ। ਪਹਿਲਾਂ ਪਹਿਲ ਤਾਂ ਸਭ ਨੇ ਬੜੀ ਤੰਗੀ ਮਹਿਸੂਸ ਕੀਤੀ। ਸੇਵਾਦਾਰ ਬੁੱਢਾ ਸਿੰਘ, ਜਿਹੜਾ ਸਾਰਾ ਦਿਨ ਆਪਣੇ ਘਰ ਦੇ ਹੀ ਕੰਮ ਕਰਦਾ ਰਹਿੰਦਾ ਸੀ, ਨੂੰ ਵੀ ਸਾਰਾ ਦਿਨ ਹੁਣ ਘਰ ਦੇ ਬਾਹਰ ਘਰ ਦੇ ਬਾਹਰ ਸਟੂਲ ਉੱਤੇ ਬੈਠਣਾ ਪੈਂਦਾ ਤੇ ਉਹ ਸਮਝਦਾ ਕਿ ਉਹ ਹੁਣ ਨੌਕਰੀ ਨਹੀਂ ਕਰਦਾ, ਸਗੋਂ ਕੈਦ ਕੱਟ ਰਿਹਾ ਹੈ। ਹਜ਼ਾਰਾ ਸਿੰਘ ਨੇ ਕਿਸੇ ਨੂੰ ਕੋਈ ਰਿਆਇਤ ਤਾਂ ਕੀ ਦੇਣੀ ਸੀ, ਉਹ ਤਾਂ ਆਪਣੇ ਆਪ ਨਾਲ ਕੋਈ ਰਿਆਇਤ ਨਹੀਂ ਸੀ ਕਰਦਾ। ਇੱਕ ਵਾਰੀ ਜਦੋਂ ਉਸਦੇ ਚੌਕੀਦਾਰ ਰਾਜਾ ਰਾਮ ਤੋਂ ਦੇਰੀ ਆਉਣ ਦਾ ਉਸਨੇ ਕਾਰਨ ਪੁੱਛਿਆ ਤਾਂ ਉਸਨੇ ਕਿਹਾ ਕਿ ਉਹ ਤਾਂ ਉਹ ਉਹਨਾਂ ਦੀ ਰੋਟੀ ਪਕਾਉਣ ਕਰਕੇ ਲੇਟ ਹੋ ਗਿਆ ਹੈ, ਦੇਰੀ ਹੋ ਗਈ ਹੈ। ਬਸ ਉਸੇ ਦਿਨ ਤੋਂ ਹੀ ਉਸਨੇ ਰਾਜਾ ਰਾਮ ਨੂੰ ਰੋਟੀ ਪਕਾਉਣੋਂ ਹਟਾ ਕੇ ਆਪਣੀ ਰੋਟੀ ਆਪ ਪਕਾਉਣੀ ਸ਼ੁਰੂ ਕਰ ਦਿੱਤੀ।
ਉਹ ਯੂਨੀਅਨ ਦੇ ਵੀ ਬਹੁਤ ਹੱਕ ਵਿੱਚ ਨਹੀਂ ਸੀ। ਉਹ ਸਮਝਦਾ ਸੀ ਕਿ ਯੂਨੀਅਨ ਵਾਲੇ ਬਹੁਤੇ ਆਪਣੇ ਕੰਮ ਹੀ ਕੱਢਦੇ ਹਨ ਅਤੇ ਆਪਣੀਆਂ ਲੀਡਰੀਆਂ ਚਮਕਾਉਂਦੇ ਫਿਰਦੇ ਹਨ। ਉਹ ਚਾਹੁੰਦਾ ਸੀ ਕਿ ਉਹ ਮਾਸਟਰਾਂ ਨੂੰ ਆਪਣਾ ਕੰਮ ਇਮਾਨਦਾਰੀ ਨਾਲ ਕਰਨ ਲਈ ਕਹਿਣ। ਉਹ ਇਹ ਦਲੀਲ ਨਹੀਂ ਸੀ ਮੰਨਦਾ ਕਿ ਜੇਕਰ ਚਾਰੇ ਪਾਸੇ ਭ੍ਰਿਸ਼ਟਾਚਾਰ ਕਾਰਨ ਹਨੇਰ ਮਚਿਆ ਹੋਇਆ ਹੈ ਤਾਂ ਅਸੀਂ ਵੀ ਹਨੇਰ ਮਚਾਈ ਰੱਖੀਏ। ਉਹ ਕਹਿੰਦਾ ਸੀ ਕਿ ਸਿਸਟਮ ਤੋਂ ਇਲਾਵਾ ਬੰਦਾ ਆਪ ਵੀ ਤਾਂ ਕੋਈ ਚੀਜ਼ ਹੈ, ਉਸ ਦੇ ਵੀ ਕੋਈ ਅਸੂਲ ਹੋਣੇ ਚਾਹੀਦੇ ਹਨ। ਉਹ ਸਿਸਟਮ 'ਤੇ ਸਾਰੀ ਗੱਲ ਸੁੱਟ ਕੇ ਆਪਣਾ ਬਚਾਅ ਕਰਨ ਦੇ ਹੱਕ ਵਿੱਚ ਬਿਲਕੁਲ ਨਹੀਂ ਸੀ। ਉਸ ਨੇ ਦੱਸਿਆ ਕਿ ਉਹ ਕਹਿੰਦਾ ਸੀ ਕਿ ਅਸਲ ਵਿੱਚ ਬੰਦਾ ਹੀ ਉਹ ਬੰਦਾ ਹੁੰਦਾ ਹੈ ਜਿਹੜਾ ਆਪਣੇ ਅਸੂਲਾਂ ਦਾ ਪੱਕਾ ਹੋਵੇ, ਜਿਹੜਾ ਕਿ ਸੱਚਾ ਤੇ ਰੁੱਖਾ ਹੁੰਦਾ ਹੈ। ਕਹਾਣੀਕਾਰ ਹੈਰਾਨ ਸੀ ਕਿ ਉਸ ਦੀ ਉਸ ਨਾਲ ਕਿਸ ਤਰ੍ਹਾਂ ਬਣੀ ਗਈ। ਸ਼ਾਮ ਨੂੰ ਉਹ ਰੋਜ਼ ਸੈਰ ਕਰਨ ਲਈ ਜਾਂਦੇ। ਇੱਕ ਸਮੇਂ ਉਹ ਕਈ ਵਾਰੀ ਆਪਣੇ ਅੰਦਰ ਬਹੁਤ ਡੂੰਘਾ ਉਤਰ ਜਾਂਦਾ। ਉਸ ਦੇ ਹੋਠਾਂ ਉੱਤੇ ਉਰਦੂ ਦੀ ਖੂਬਸੂਰਤ ਸ਼ਾਇਰੀ ਹੁੰਦੀ। ਇਸ ਸਮੇਂ ਪ੍ਰਤੀਤ ਹੁੰਦਾ ਕਿ ਜਿੰਨਾ ਉਹ ਬਾਹਰੋਂ ਸਖ਼ਤ ਹੁੰਦਾ ਹੈ, ਓਨਾ ਹੀ ਅੰਦਰੋਂ ਕੂਲਾ ਅਤੇ ਨਰਮ ਹੈ। ਉਸ ਦੀ ਡਾਇਰੀ ਉਰਦੂ ਦੇ ਚੋਣਵੇਂ ਸ਼ਾਇਰਾਂ ਅਤੇ ਦੁਨੀਆ ਦੇ ਮਹਾਨ ਪੁਰਸ਼ਾਂ ਦੇ ਕਥਨਾਂ ਨਾਲ ਭਰੀ ਹੋਈ ਸੀ। ਇਸੇ ਡਾਇਰੀ ਵਿੱਚ ਹੀ ਉਸ ਨੇ ਕਈ ਥਾਈਂ ਉਸ ਨੰਨ੍ਹੀ ਬੱਚੀ ਦੇ ਬੋਲ ਮੋਟੇ ਉਰਦੂ ਅੱਖਰਾਂ ਵਿੱਚ ਲਿਖੇ ਹੋਏ ਸਨ, ਜਿਸ ਨੂੰ ਉਸ ਨੇ ਆਪਣੇ ਭਰਾ ਤੋਂ ਲੈ ਕੇ ਪਾਲਿਆ ਸੀ, ਕਿਉਂਕਿ ਉਸ ਦੇ ਘਰ ਹੇਠ ਉੱਤੇ ਤਿੰਨ ਕੁੜੀਆਂ ਜੰਮ ਪਈਆਂ ਸਨ, ਪਰ ਉਸ ਦਿਨ ਤੋਂ ਉਹ ਪੌੜੀਆਂ ਤੋਂ ਡਿੱਗ ਕੇ ਮਰ ਗਈ ਸੀ। ਉਹ ਉਸ ਕੁੜੀ ਦੇ ਮਰਨ ਮਗਰੋਂ ਉਸ ਨੇ ਅਨੁਭਵ ਕਰਨ ਲੱਗਾ ਕਿ ਦੁਨੀਆ ਵਿੱਚ ਕਿਸੇ ਤੋਂ ਬਿਨਾਂ ਰਹਿਣਾ ਵੀ ਜਾਂ ਕਿਸੇ ਤੋਂ ਬਿਨਾਂ ਵੀ ਜ਼ਿੰਦਗੀ ਜੀ ਜਾ ਸਕਦੀ ਹੈ। ਕਿਸੇ ਤੋਂ ਬਿਨਾਂ ਜੀ ਸਕਣ ਦੇ ਨੇਮ ਸਦਕਾ ਹੀ ਉਸ ਨੇ ਕਦੇ ਕਿਸੇ ਦੀ ਪਰਵਾਹ ਨਹੀਂ ਸੀ ਕੀਤੀ। ਬਹੁਤ ਸਾਰੇ ਝਗੜੇ ਨੀਤੀ ਨਾਲ ਟਾਲੇ ਜਾ ਸਕਦੇ ਹਨ, ਪਰ ਉਸ ਨੂੰ ਨੀਤੀ ਨਾਲ ਸਾਫ਼ ਨਫ਼ਰਤ ਸੀ। ਚੇਅਰਮੈਨ ਦੇ ਭਤੀਜੇ ਦੇਸਾ ਨਾਲ ਉਸ ਦੀ ਟੱਕਰ ਹੋ ਗਈ। ਉਸ ਨੂੰ ਸ਼ੱਕ ਸੀ ਕਿ ਉਸ ਦਾ ਮੁੰਡਾ ਨੌਵੀਂ ਵਿੱਚੋਂ ਪਾਸ ਸੀ, ਪਰ ਕਿਸੇ ਮਾਸਟਰ ਨੇ ਲਾਗਤਬਾਜ਼ੀ ਕਰਕੇ ਉਸ ਨੂੰ ਫੇਲ੍ਹ ਕਰ ਦਿੱਤਾ ਹੈ। ਹਜ਼ਾਰਾ ਸਿੰਘ ਨੇ ਉਸ ਦੀ ਗੱਲ ਨਾਲ ਨਾ ਸਹਿਮਤ ਹੁੰਦਿਆਂ ਵੀ ਉਸ ਨੂੰ ਕਿਹਾ ਕਿ ਉਹ ਉਸ ਦੇ ਪੇਪਰ ਆਪ ਚੈੱਕ ਕਰੇਗਾ, ਪਰ ਦੇਸਾ ਸਿੰਘ ਪਰਚੇ ਖੁਦ ਦੇਖਣ ਦੀ ਦੇਖਣ ਲਈ ਬਾਜ਼ਿਦ ਸੀ। ਪਰ ਹਜ਼ਾਰਾ ਸਿੰਘ ਨੇ ਉਸ ਨੂੰ ਜ਼ਰਾ ਸਿੱਧਾ ਹੋ ਕੇ ਕਿਹਾ ਕਿ ਇੱਕ ਤਾਂ ਉਸ ਨੇ ਉਸ ਦੇ ਮਾਸਟਰ 'ਤੇ ਸ਼ੱਕ ਕੀਤਾ, ਫਿਰ ਉਸ ਨੇ ਹਜ਼ਾਰਾ ਸਿੰਘ ਉੱਤੇ ਵੀ ਇਤਬਾਰ ਨਹੀਂ ਕੀਤਾ, ਤਾਂ ਉਹ ਕਿੱਥੋਂ ਦਾ ਇਤਬਾਰਯੋਗ ਬੰਦਾ ਹੈ ਜਿਸ ਨੂੰ ਉਹ ਪੇਪਰ ਦਿਖਾਵੇ। ਦੇਸਾ ਸਿੰਘ ਬਹੁਤ ਉਸ ਨੂੰ ਧਮਕੀ ਦੇ ਕੇ ਚਲਾ ਗਿਆ ਅਤੇ ਉਹ ਚੇਅਰਮੈਨ ਕੋਲ ਜਾਵੇਗਾ। ਹਜ਼ਾਰਾ ਸਿੰਘ ਨੇ ਉਸ ਦੀ ਰਤਾ ਪਰਵਾਹ ਨਾ ਕੀਤੀ ਅਤੇ ਜਦੋਂ ਚੇਅਰਮੈਨ ਉਸ ਕੋਲ ਆਇਆ ਤਾਂ ਉਸ ਨੂੰ ਵੀ ਛਿੱਥਾ ਪੈ ਕੇ ਮੁੜਨਾ ਪਿਆ। ਫਿਰ ਉਸ ਦੀ ਸ਼ਿਕਾਇਤ 'ਤੇ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਇਨਕੁਆਇਰੀ ਵੀ ਆਈ, ਪਰ ਉਸ ਨੂੰ ਇਹ ਵੀ ਕੋਈ ਪਰਵਾਹ ਨਹੀਂ ਸੀ। ਉਂਝ ਵੀ ਮਹਿਕਮੇ ਵਾਲੇ ਉਸ ਨਾਲ ਸਹਿਜੇ ਕੀਤੇ ਸਿੰਗ ਫਸਾਉਣ ਤੋਂ ਝਿਜਕਦੇ ਸਨ।
ਇੱਕ ਵਾਰੀ ਹੈੱਡਮਾਸਟਰ ਦੀ ਮੀਟਿੰਗ ਵਿੱਚ ਇੱਕ ਉੱਚ ਅਧਿਕਾਰੀ ਨੇ ਸਾਰੇ ਹੈੱਡਮਾਸਟਰਾਂ ਨੂੰ ਭ੍ਰਿਸ਼ਟ ਕਿਹਾ। ਇਹ ਸੁਣ ਕੇ ਹਜ਼ਾਰਾ ਸਿੰਘ ਨੇ ਵੀ ਉੱਠ ਕੇ ਕਿਹਾ ਕਿ ਸਾਰੇ ਅਫ਼ਸਰ ਭ੍ਰਿਸ਼ਟ ਹਨ। ਉੱਚ ਅਧਿਕਾਰੀ ਨੇ ਉਸ 'ਤੇ ਇਲਜ਼ਾਮ ਲਗਾਇਆ ਤੇ ਸਬੂਤ ਮੰਗਿਆ। ਹਜ਼ਾਰਾ ਸਿੰਘ ਨੇ ਕਿਹਾ ਕਿ ਉਸ ਦੀ ਫਾਈਲ ਵਿੱਚ ਸਾਰੇ ਸਬੂਤ ਮੌਜੂਦ ਹਨ ਅਤੇ ਨਾਲ ਹੀ ਉਸ ਨੇ ਉਸ ਉਸ ਤੋਂ ਹੈੱਡਮਾਸਟਰਾਂ ਦੇ ਭ੍ਰਿਸ਼ਟ ਬਾਰੇ ਸਾਰੇ ਸਬੂਤ ਮੰਗੇ। ਹੁਣ ਸਾਰੇ ਮੁੱਖ ਅਧਿਆਪਕ ਹਜ਼ਾਰਾ ਸਿੰਘ ਦੀ ਪਿੱਠ 'ਤੇ ਖੜ੍ਹੇ ਸਨ। ਹਜ਼ਾਰਾ ਸਿੰਘ ਦੀ ਸ਼ਰਤ ਸੀ ਕਿ ਅਧਿਕਾਰੀ ਆਪਣਾ ਬਿਆਨ ਬਦਲੇ। ਹਾਰ ਕੇ ਉਸ ਨੇ ਕਿਹਾ ਕਿ ਕੁਝ ਹੈੱਡਮਾਸਟਰ ਭ੍ਰਿਸ਼ਟ ਹਨ, ਤਾਂ ਹਜ਼ਾਰਾ ਸਿੰਘ ਨੇ ਕਿਹਾ ਕਿ ਫਿਰ ਉਹ ਵੀ ਕਹਿ ਦਿੰਦਾ ਹੈ ਕਿ ਕੁਝ ਅਫ਼ਸਰ ਭ੍ਰਿਸ਼ਟ ਹਨ। ਹੁਣ ਚੇਅਰਮੈਨ ਐਮ ਐਲ ਏ ਬਣਿਆ ਸੀ। ਕਹਾਣੀਕਾਰ ਚਾਹੁੰਦਾ ਸੀ ਕਿ ਸ਼ਿਸ਼ਟਾਚਾਰ ਦੇ ਨਾਤੇ ਹੈੱਡਮਾਸਟਰ ਹਜ਼ਾਰਾ ਸਿੰਘ ਉਸ ਦੇ ਨਾਲ ਚੱਲ ਕੇ ਉਸ ਨੂੰ ਵਧਾਈ ਦੇ ਆਵੇ। ਉਹ ਚਾਹੁੰਦਾ ਸੀ ਕਿ ਜੇਕਰ ਹਜ਼ਾਰਾ ਸਿੰਘ ਆਪਣੇ ਆਪ ਨੂੰ ਕੁਝ ਨਰਮ ਕਰ ਲਵੇ ਤਾਂ ਬਹੁਤਾ ਚੰਗਾ ਹੋਵੇਗਾ। ਪਰ ਉਹ ਮੰਨ ਨਹੀਂ ਸੀ ਰਿਹਾ। ਉਸ ਨੂੰ ਇਸ ਗੱਲ ਦੀ ਲਾਲਚ ਵੀ ਨਾ ਮੋਹ ਕਿ ਚੇਅਰਮੈਨ ਦੀ ਵਿੱਦਿਆ ਮੰਤਰੀ ਨਾਲ ਬਣਦੀ ਹੈ ਤੇ ਉਹ ਉਸ ਦੇ ਕਿਸੇ ਚੰਗੇ ਥਾਂ ਦਾਅ ਮਾਰਨ ਵਿੱਚ ਮਦਦ ਕਰ ਸਕਦਾ ਹੈ। ਉਹ ਕਹਿੰਦਾ ਸੀ ਕਿ ਬੰਦੇ ਨੂੰ ਆਪਣੇ ਪੈਰਾਂ 'ਤੇ ਕਾਇਮ ਰਹਿਣਾ ਚਾਹੀਦਾ ਹੈ। ਕਹਾਣੀਕਾਰ ਜਾਣਦਾ ਸੀ ਕਿ ਉਸ ਨੇ ਚੇਅਰਮੈਨ ਦੇ ਸਕੂਲ ਨਾਲ ਸੰਬੰਧਿਤ ਕਦੇ ਕੋਈ ਕੰਮ ਨਹੀਂ ਸੀ ਕੀਤਾ, ਸਗੋਂ ਆਪਣੀ ਆਦਤ ਅਨੁਸਾਰ ਹਮੇਸ਼ਾ ਉਸ ਦੀ ਤਾਕਤ ਨੂੰ ਚੈਲੰਜ ਹੀ ਕੀਤਾ ਸੀ। ਇਸੇ ਅਸੂਲ ਅਧੀਨ ਹੀ ਉਸ ਨੇ ਚੇਅਰਮੈਨ ਦੇ ਭਤੀਜੇ ਨੂੰ ਸਾਇੰਸ ਮਾਸਟਰ ਦੀ ਆਰਜ਼ੀ ਨੌਕਰੀ ਤੋਂ ਨਹੀਂ ਸੀ ਲਾਇਆ। ਪਰ ਨੀਤੀਵਾਨ ਚੇਅਰਮੈਨ ਨੇ ਹੈੱਡਮਾਸਟਰ ਨਾਲ ਵਿਗਾੜੀ ਨਹੀਂ ਸੀ ਅਤੇ ਵੋਟਾਂ ਲਈ ਉਸ ਨੂੰ ਤੇ ਉਸ 'ਤੇ ਉਚੇਚੀ ਬੇਨਤੀ ਕੀਤੀ ਸੀ। ਹਜ਼ਾਰਾ ਸਿੰਘ ਨੂੰ ਨਾਲ ਲਿਜਾ ਕੇ ਕਹਾਣੀਕਾਰ ਸ਼ਾਇਦ ਚੇਅਰਮੈਨ ਨੂੰ ਇਹ ਪ੍ਰਭਾਵ ਦੇਣਾ ਚਾਹੁੰਦਾ ਸੀ ਕਿ ਉਸ ਨੇ ਉਸ ਨੂੰ ਗੰਢ ਕੇ ਚੇਅਰਮੈਨ ਦਾ ਹਿਤੈਸ਼ੀ ਬਣਾ ਲਿਆ ਹੈ। ਪਰ ਹਜ਼ਾਰਾ ਸਿੰਘ ਕਹਿ ਰਿਹਾ ਸੀ ਕਿ ਉਸ ਨੂੰ ਕਿਸੇ ਦੀ ਕੋਈ ਲੋੜ ਨਹੀਂ। ਪਰ ਕਹਾਣੀਕਾਰ ਨੇ ਕਿਹਾ, ਬੇਸ਼ੱਕ ਉਹਨਾਂ ਚੇਅਰਮੈਨ ਦਾ ਕਦੇ ਕੋਈ ਕੰਮ ਨਹੀਂ ਕੀਤਾ, ਪਰ ਉਹ ਜਦੋਂ ਵੀ ਮਿਲਦਾ ਹੈ, ਆਦਰ ਨਾਲ ਮਿਲਦਾ ਹੈ ਤੇ ਕਈ ਵਾਰੀ ਘਰ ਆਉਣ ਦਾ ਵੀ ਸੱਦਾ ਦੇ ਚੁੱਕਾ ਹੈ। ਇਸ ਲਈ ਉਸ ਕੋਲ ਜਾਣ ਵਿੱਚ ਕੋਈ ਹੇਠੀ ਨਹੀਂ ਹੈ। ਆਖ਼ਰ ਹਜ਼ਾਰਾ ਸਿੰਘ ਮੰਨ ਗਿਆ ਤੇ ਉਹ ਦੋਵੇਂ ਚੇਅਰਮੈਨ ਦੀ ਕੋਠੀ ਪਹੁੰਚੇ। ਸਾਹਮਣੇ ਬਰਾਂਡੇ ਵਿੱਚ ਦਸ ਬਾਰਾਂ ਬੰਦੇ ਬੈਠੇ ਸਨ। ਚੇਅਰਮੈਨ ਕਮਰੇ ਵਿੱਚ ਕਿਸੇ ਨਾਲ ਗੱਲ ਗੱਲੀਂ ਰੁੱਝਾ ਹੋਇਆ ਸੀ। ਹਜ਼ਾਰਾ ਸਿੰਘ ਦਰਵਾਜ਼ੇ ਕੋਲ ਇੱਕ ਕੁਰਸੀ 'ਤੇ ਬੈਠ ਗਿਆ ਤੇ ਕਹਾਣੀਕਾਰ ਬਹੁਤਾ ਉਡੀਕਣ ਦੀ ਬਜਾਏ ਅੰਦਰ ਚਲਾ ਗਿਆ। ਚੇਅਰਮੈਨ ਨੇ ਉਸ ਨੂੰ ਕੁਰਸੀ 'ਤੇ ਬਿਠਾਇਆ ਅਤੇ ਉਸ ਨੇ ਉਸ ਨੂੰ ਹੈੱਡਮਾਸਟਰ ਦੇ ਆਉਣ ਬਾਰੇ ਦੱਸਿਆ। ਇਹ ਸੁਣ ਕੇ ਚੇਅਰਮੈਨ ਗੁੱਸੇ ਨਾਲ ਭਰ ਗਿਆ ਤੇ ਕਹਿਣ ਲੱਗਾ ਕਿ ਉਹ ਇਹੋ ਜਿਹੇ ਬਦਦਿਮਾਗ ਬੰਦੇ ਦੀ ਤਾਂ ਸ਼ਕਲ ਦੇਖਣ ਲਈ ਤਿਆਰ ਨਹੀਂ, ਪਰ ਉਹ ਉਸ ਨੂੰ ਨਾਲ ਲੈ ਆਇਆ ਹੈ। ਇਹ ਸੁਣ ਕੇ ਕਹਾਣੀਕਾਰ ਸ਼ਰਮਸਾਰ ਹੋ ਗਿਆ ਤੇ ਪਾਣੀ-ਪਾਣੀ ਹੋਇਆ ਬਾਹਰ ਨਿਕਲ ਆਇਆ। ਚੇਅਰਮੈਨ ਨੇ ਉਸ ਨੂੰ ਪਿੱਛੇ ਆਵਾਜ਼ ਮਾਰੀ। ਹਜ਼ਾਰਾ ਸਿੰਘ, ਜਿਸ ਨੇ ਚੇਅਰਮੈਨ ਦੇ ਲਫ਼ਜ਼ ਸੁਣ ਲਏ ਸਨ, ਕਹਾਣੀਕਾਰ ਦੇ ਕਮਰੇ ਵਿੱਚੋਂ ਬਾਹਰ ਨਿਕਲਣ ਤੋਂ ਪਹਿਲਾਂ ਹੀ ਕੋਠੀ ਦੇ ਬਾਹਰਲੇ ਦਰਵਾਜ਼ੇ ਤੱਕ ਪਹੁੰਚ ਚੁੱਕਾ ਸੀ। ਕਹਾਣੀਕਾਰ ਤੇਜ਼ ਤੁਰ ਕੇ ਉਸ ਨਾਲ ਰਲਿਆ ਤਾਂ ਉਸ ਨੇ ਉਸ ਦੇ ਸਾਰੇ ਕੱਪੜਿਆਂ ਨੂੰ ਮੁੜ੍ਹਕੇ ਨਾਲ ਭਿੱਜਿਆ ਦੇਖਿਆ।
ਉਸ ਦਾ ਮੂੰਹ ਲਾਲ ਹੁੰਦਾ ਜਾ ਰਿਹਾ ਸੀ। ਪਿੰਡ ਪਹੁੰਚ ਕੇ ਉਹ ਕਹਾਣੀਕਾਰ ਨੂੰ ਬਿਨਾਂ ਬੁਲਾਇਆਂ ਆਪਣੇ ਕਮਰੇ ਵਿੱਚ ਜਾ ਵੜਿਆ ਅਤੇ ਮੰਜੇ ਉੱਪਰ ਧੜੰਮ ਡਿੱਗ ਗਿਆ। ਕਹਾਣੀਕਾਰ ਦੀ ਅੰਦਰ ਜਾਣ ਦੀ ਹਿੰਮਤ ਨਾ ਪਈ ਅਤੇ ਉਹ ਆਪਣੇ ਮਨ ਦੇ ਮਨਾਂ ਮੂੰਹੀ ਭਾਰ ਲੈ ਕੇ ਆਪਣੇ ਘਰ ਚਲਾ ਗਿਆ। ਸਵੇਰੇ ਕਹਾਣੀਕਾਰ ਨੂੰ ਸਕੂਲ ਜਾਣ 'ਤੇ ਪਤਾ ਲੱਗਾ ਕਿ ਹਜ਼ਾਰਾ ਸਿੰਘ ਸਕੂਲ ਨਹੀਂ ਸੀ ਆਇਆ। ਉਸ ਉਸ ਦੇ ਕਮਰੇ ਵਿੱਚ ਜਾ ਕੇ ਦੇਖਿਆ ਤਾਂ ਉਹ ਮਰਿਆ ਪਿਆ ਸੀ। ਡਾਕਟਰ ਨੇ ਦੱਸਿਆ ਕਿ ਉਸ ਦੀ ਮੌਤ ਸਦਮੇ ਕਾਰਨ ਦਿਲ ਦੇ ਫੇਲ੍ਹ ਹੋਣ ਨਾਲ ਹੋਈ ਹੈ। ਕਹਾਣੀਕਾਰ ਆਪਣੇ ਆਪ ਨੂੰ ਉਸ ਦੇ ਕਤਲ ਦਾ ਦੋਸ਼ੀ ਸਮਝ ਰਿਹਾ ਸੀ। ਸਕੂਲ ਵਿੱਚ ਮਾਤਮ ਛਾ ਗਿਆ ਸੀ। ਧੰਨਵਾਦ।